ਸਰਬਜੀਤ ਕੌਰ ਮੇਰੇ ਕੋਲ ਫਾਰਮ ਲੈ ਕੇ ਆਈ ਸੀਗੀ, ਕਹਿੰਦੀ ਮੇਰੀ ਗਵਾਹੀ ਪਾ ਦਿਓ ਤੇ ਮੈਂ ਪਾਕਿਸਤਾਨ ਮੇਲੇ ਤੇ ਜਾਣਾ ਦਰਸ਼ਨ ਕਰ।
SultanpurLodhi ਦੇ ਪਿੰਡ ਅਮਾਨੀਪੁਰ ਦੀ ਰਹਿਣ ਵਾਲੀ ਸਰਬਜੀਤ ਕੌਰ ਦੇ ਪਾਕਿਸਤਾਨ ਜਾਣ ਦੇ ਮਾਮਲੇ ਵਿੱਚ ਪਿੰਡ ਦੇ ਪੂਰਵ ਨੰਬਰਦਾਰ ਅਰਜਨ ਸਿੰਘ ਕੈਮਰੇ ਸਾਹਮਣੇ ਆਏ ਹਨ ਅਤੇ ਕਈ ਮਹੱਤਵਪੂਰਨ ਗੱਲਾਂ ਸਾਂਝੀਆਂ ਉਹਨਾਂ ਕੀਤੀਆਂ ਹਨ। ਦਸਤਾਵੇਜ਼ਾਂ ਸੰਬੰਧੀ ਤਸਦੀਕ ਦੇ ਬਾਰੇ ਅਰਜਨ ਸਿੰਘ ਦਾ ਬਿਆਨ ਹੈ ਕਿ ਸਰਬਜੀਤ ਕੌਰ ਨੇ ਖੁਦ ਉਹਨਾਂ ਕੋਲ ਆ ਕੇ ਆਪਣੇ ਕਾਗਜ਼ਾਂ ਦੀ ਤਸਦੀਕ ਕਰਵਾਈ ਸੀ। ਉਸਨੇ ਕਿਹਾ ਸੀ ਕਿ ਉਹ ਗੁਰਧਾਮਾਂ ਦੇ ਦਰਸ਼ਨ ਲਈ ਪਾਕਿਸਤਾਨ ਜਾਣਾ ਚਾਹੁੰਦੀ ਹੈ ਤੇ ਪਿੰਡ ਵਿੱਚ ਕੋਈ ਮੋਹਤਬਾਰ ਵਿਅਕਤੀ ਨਹੀਂ ਮਿਲ ਰਿਹਾ। ਇਸ ਕਰਕੇ ਉਹਨਾਂ ਕਾਗਜ਼ਾਂ ਦੀ ਜਾਂਚ ਕੀਤੀ ਅਤੇ ਫਾਈਲ ਐਸਜੀਪੀਸੀ ਨੂੰ ਭੇਜ ਦਿੱਤੀ। ਉਧਰ ਅਰਜਨ ਸਿੰਘ ਨੇ ਖੁਲਾਸਾ ਕੀਤਾ ਕਿ ਸਰਬਜੀਤ ਕੌਰ ਪਿਛਲੇ ਸਾਲ ਵੀ ਉਹਨਾਂ ਦੇ ਨਾਲ ਹੀ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਗਈ ਸੀ। ਉਸ ਵੇਲੇ ਵੀ ਸਰਬਜੀਤ ਦਾ ਪਾਸਪੋਰਟ ਅਟਾਰੀ ਤੇ ਜਮ੍ਹਾਂ ਕਰਵਾਇਆ ਗਿਆ ਸੀ ਅਤੇ ਵਾਪਸੀ ਤੇ ਉਸ ਨੂੰ ਮਿਲ ਗਿਆ ਸੀ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਕਰਤਾਰਪੁਰ ਗਏ ਸੀ ਤਾਂ ਉੱਥੇ ਉਹ ਕਿਸੇ ਨਾਲ ਨਹੀਂ ਮਿਲੀ, ਇਹ ਵੀ ਉਹਨਾਂ ਨੇ ਦਾਅਵਾ ਕੀਤਾ। ਅਰਜਨ ਸਿੰਘ ਨੇ ਸਾਫ਼ ਕੀਤਾ ਹੈ ਕਿ ਉਹਨਾਂ ਨੂੰ ਸਰਬਜੀਤ ਕੌਰ ਵਿਰੁੱਧ ਕਿਸੇ ਵੀ ਥਾਣੇ ਜਾਂ ਅਦਾਲਤ ਵਿੱਚ ਦਰਜ ਮਾਮਲੇ ਬਾਰੇ ਕੋਈ ਵੀ ਜਿਹੜੀ ਉਹ ਜਾਣਕਾਰੀ ਨਹੀਂ ਸੀ। ਉਧਰ ਪੂਰਵ ਨੰਬਰਦਾਰ ਨੇ ਦੱਸਿਆ ਕਿ ਸਰਬਜੀਤ ਕੌਰ ਦਾ ਘਰ, ਖੇਤੀਬਾੜੀ ਵਾਲੀ ਜ਼ਮੀਨ ਅਤੇ ਸਾਰਾ ਸਮਾਨ ਅੱਜ ਵੀ ਪਿੰਡ ਵਿੱਚ ਹੀ ਮੌਜੂਦ ਹੈ। ਉਸ ਦੇ ਦੋ ਪੁੱਤ ਅਤੇ ਪੋਤੇ ਪੋਤੀਆਂ ਵੀ ਪਿੰਡ ਵਿੱਚ ਹੀ ਰਹਿੰਦੇ ਹਨ।
ਹਾਂ, ਮੈਂ ਅਰਜਨ ਸਿੰਘ ਹਾਂ, ਐਕਸ ਨੰਬਰਦਾਰ ਹਾਂ ਤੇ ਮੈਂ- ਸਰਬ- ਸਰਬਜੀਤ ਕੌਰ ਮੇਰੇ ਕੋਲ ਫਾਰਮ ਲੈ ਕੇ ਆਈ ਸੀਗੀ, ਕਹਿੰਦੀ ਮੇਰੀ ਗਵਾਹੀ ਪਾ ਦਿਓ ਤੇ ਮੈਂ ਪਾਕਿਸਤਾਨ ਮੇਲੇ ਤੇ ਜਾਣਾ ਦਰਸ਼ਨ ਕਰ, ਜਥੇ ਦੇ ਨਾਲ ਜਾਣਾ।
ਹੂੰ ਠੀਕ ਹੈ।
ਤਾਂ ਮੈਂ ਫਿਰ ਐਕਸ ਨੰਬਰਦਾਰ ਕਰਕੇ ਦਸਤਖਤ ਕਰਤੇ।
ਹੂੰ ਤੇ ਇਸ ਤੋਂ ਪਹਿਲਾਂ ਵੀ ਸਰਬਜੀਤ ਕੌਰ ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀਗੇ ਤੁਹਾਡੇ ਨਾਲ?
ਹਾਂ। ਆ ਆ ਕਰਤਾਰਪੁਰ ਵੀ ਗਈ ਸੀਗੀ ਪਿ- ਪਿਛਲੇ ਸਾਲ।
ਹਾਂ।
ਹਾਂ।
ਤੇ ਉੱਥੇ ਕਰਤਾਰਪੁਰ ਜਦੋਂ ਗਏ ਸੀਗੀ, ਉੱਥੇ ਕਿਸੇ ਨੂੰ ਮਿਲੀ ਸੀ?
ਨਹੀਂ, ਉੱਥੇ ਕਿਸੇ ਮੈਨੂੰ ਤਿੰਨ ਘੰਟੇ ਸਿਰਫ ਉੱਥੇ ਟਾਈਮ ਮਿਲਿਆ।
ਹਾਂ, ਤੁਸੀਂ ਨਾਲ ਹੀ ਸੀਗੇ?
ਮੈਂ ਨਾਲ ਹੀ ਸੀਗਾ ਤੇ ਉੱਥੇ ਤਿੰਨ ਘੰਟੇ ਕੋਈ ਬੰਦਾ ਨਹੀਂ ਮਿਲਿਆ ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਇੱਕ ਇੱਕ ਘੰਟਾ।
ਅੱਛਾ, ਪਾਠ ਕੀਤਾ।
ਹਾਂ।
ਠੀਕ ਆ। ਇਹ ਕਦੋਂ ਕੁ ਦੀ ਗੱਲ ਕਰ, ਕਿੰਨਾ ਚਿਰ ਪਹਿਲਾਂ ਗਏ ਸੀਗੇ ਉੱਥੇ?
ਹੈ?
ਕਿੰਨਾ ਚਿਰ ਪਹਿਲਾਂ ਗਏ ਸੀਗੇ ਕਰਤਾਰਪੁਰ?
ਉਹ ਤਾਂ ਪਿਛਲੇ ਸਾਲ ਗਏ ਗਏ।
ਪਿਛਲੇ ਸਾਲ। ਉਸ ਟਾਈਮ ਪਾਸਪੋਰਟ ਉਹਦੇ ਕੋਲ ਸੀ?
ਹੈਗਾ ਸੀਗਾ।
ਪਾਸਪੋਰਟ ਹੈਗਾ ਸੀ।
ਪਾਸਪੋਰਟ ਉਹਨਾਂ ਲੈ ਲਿਆ, ਸਾ- ਮੇਰਾ ਵੀ ਹੈਗਾ ਸੀ ਤੇ ਉਹਦਾ ਵੀ ਹੈਗਾ।
ਪਾਸਪੋਰਟ ਕਿਹਨਾਂ ਨੇ ਲੈ ਲਿਆ ਸੀ?
ਉੱਥੇ ਜਿਹੜੇ ਆਪਣੇ ਬਾ- ਅਟਾਰੀ ਜਿਹੜੇ ਅ, ਅਟਾਰੀ ਜਿਹੜੀ ਆਪਣੀ ਕੋਈ ਹੋ ਗਈ ਏਜੰਸੀ ਜਿਹੜੀ ਆ, ਉਹਨਾਂ ਲੈ।
ਠੀਕ ਆ। ਹਾਂ, ਠੀਕ ਆ। ਤੇ ਤੁਸੀਂ ਐਸਜੀਪੀਸੀ ਵੱਲੋਂ ਰਿਕਮੈਂਡ ਕੀਤਾ ਗਿਆ ਕਿ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ, ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ ਜਾਂ ਪੰਚਾਇਤ ਵੱਲੋਂ, ਕਿਹਨਾਂ ਕਿਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ?
ਉਹਨੂੰ ਮੈਨੂੰ ਬਾਕੀ ਦਾ ਨਹੀਂ ਪਤਾ, ਮੈਂ ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ ਆ। ਮੈਂ ਕਿਹਾ ਜੀ ਮੈਂ- ਹੋਰ ਕਿਹਦੀ ਕੋਈ ਬੰਦਾ ਨਹੀਂ ਲੱਭ ਰਿਹਾ ਤਾਂ ਤੁਸੀਂ ਕਰ ਦਿਓ।
ਐਕਸ ਹਾਂ
ਮੈਂ ਕਿਹਾ ਚਲੋ ਜੀ ਮੈਂ ਕਰ ਦਿੰਦਾ।
ਹਾਂ।
ਹਾਂ, ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ।
ਅੱਛਾ ਜੀ।
ਹਾਂ, ਕੋਈ ਮਾੜੀ ਹਰਕਤ ਨਹੀਂ ਸੀ, ਬਿਲਕੁਲ ਸਹੀ ਸੀ।
ਹਾਂ।
ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ, ਨਾ ਹੀ ਪਿੰਡ 'ਚੋਂ ਕੋਈ ਕੇਸ ਹੀ ਹੋਇਆ।
ਹਾਂ, ਪਿੰਡ ਦੇ ਵਿੱਚ ਸਹੀ ਸਲਾਮਤ ਸੀ।
ਕੋਈ ਪ੍ਰੋਬਲਮ ਨਹੀਂ, ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਹੈ ਜਾਂ ਨਹੀਂ ਹੈ।
ਹੂੰ, ਠੀਕ ਆ।
ਨਾ ਅਸੀਂ ਕਿਸੇ ਨੇ ਜ਼ਮਾਨਤ ਹੀ ਦਿੱਤੀ ਉਹਦੀ ਕਦੀ।
ਕਦੇ ਜ਼ਮਾਨਤ ਦਿੱਤੀ?
ਹਾਂ, ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ 'ਚ ਨਹੀਂ ਦਿੱਤਾ ਕੋਈ।
ਠੀਕ ਆ, ਠੀਕ। ਹੂੰ
ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਨਾਨੀ ਆ ਜਾਂ ਕਿੱਦਾਂ ਹੈ ਜਾਂ ਗਲਤ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ।
ਹੂੰ। ਤੇ ਉਹਦੇ ਪਤੀ ਨੂੰ ਕਿੰਨੇ ਕੁ ਸਾਲ ਹੋ ਗਏ ਗਏ ਨੂੰ?
ਉਹ ਤਾਂ ਤੀਹ ਚਾਲੀ ਸਾਲ ਹੋ ਚਲੇ ਗਏ।
ਅੱਛਾ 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 ਅੱਛਾ।
ਹਾਂ, ਬੱਚੇ ਛੋਟੇ ਸੀ ਉਹਦੇ ਜਦੋਂ ਚਲਾ ਗਿਆ।
ਠੀਕ। ਤੇ ਹੁਣ ਉਹਦੇ ਮਗਰ ਕੌਣ ਆ ਪਰਿਵਾਰ ਦੇ ਵਿੱਚ?
ਉਹਦੇ ਮੁੰਡੇ ਆ ਦੋ, ਉਹਦੇ ਪ- ਉਹਦੇ ਜਨਾਨੀਆਂ ਪੋਤਰੀ ਪੋਤਰੀਆਂ ਆ ਉਹਨਾਂ ਦੀ ਉਹਦੀਆਂ।
ਹਾਂ ਹੂੰ ਹਾਂ।
ਹਾਂ, ਘਰ ਦੀ ਕੋਠੀ ਪਾਈ ਹੋਈ ਆ,
ਹੂੰ
ਟਰੈਕਟਰ, ਟਰਾਲੀ, ਜ਼ਮੀਨ, ਭਾਡਾ ਸਭ ਕੁਝ ਉਹਦੇ ਕੋਲ ਆ।
ਹੂੰ।
ਹਾਂ।
ਠੀਕ ਆ। ਹੁਣ ਉਹ ਵਾਪਸ ਨਹੀਂ ਆਈ, ਕੀ ਤੁਹਾਨੂੰ ਤਸਦੀਕ ਕਰਨ ਲਈ ਜਾਂ ਪੁਲਿਸ ਇਨਵੈਸਟੀਗੇਟ ਕੋਈ ਗੱਲ ਇਨਫੋਰਮੇਸ਼ਨ ਲੈਣ ਪਹੁੰਚੀ ਤੁਹਾਡੇ ਕੋਲ?
ਨਹੀਂ ਜੀ, ਮੇਰੇ ਕੋਲ ਆਏ ਆ, ਮੈਂ ਆਪੇ ਉਹਨਾਂ ਨੂੰ ਦੱਸਿਆ ਜੀ ਵੀ ਮੈਂ ਦਸਤਖਤ ਕੀਤੇ ਆ, ਪਰ ਅਸ- ਅਸੀਂ ਤਾਂ ਉਹਨੂੰ ਚੰਗੇ ਪਾਸੇ ਤੋਰਿਆ ਵੀ ਗੁਰੂ ਘਰ ਤੇ ਜਾ ਕੇ ਦਰਸ਼ਨ ਕਰਕੇ ਆਵੇ, ਤੇ ਚੰਗੇ ਪਾਸੇ ਤੋਰਿਆ ਤਾਂ ਅਸੀਂ ਰੋਕ ਨਹੀਂ ਮਾਰੀ।
ਹਾਂ ਹਾਂ ਹਾਂ, ਠੀਕ ਠੀਕ।
ਹਾਂ।